ਗੁਰੂ ਪਿਆਰੀ ਸਾਧ ਸੰਗਤ ਜੀਓ, 2025 ਸਨ ਗਿਆ ਹੈ ਤੇ ਹੁਣ 2026 ਚੜ੍ਹਿਆ ਤੇ ਸਾਡੇ ਵਾਸਤੇ ਇਹ 2026 ਜੋ 26 ਚੜ੍ਹਿਆ ਹੈ, ਇਸ ਦੇ ਵਾਸਤੇ ਸਾਨੂੰ ਕੁਝ ਨਵਾਂ ਕਰਨਾ ਅਤੇ ਨਵਾਂ ਸਿੱਖਣ ਦੀ ਲੋੜ ਹੈ। ਪਰ ਆਪਣੀ ਆਪਣੀ ਸੋਚ ਅਨੁਸਾਰ, ਆਪਣੇ ਆਪਣੇ ਖਿਆਲਾਤਾਂ ਅਤੇ ਵਿਚਾਰਾਂ ਅਨੁਸਾਰ ਅਸੀਂ ਨਵਾਂ ਕਰਦੇ ਹਾਂ। ਪਰ ਬੜੇ ਵਿਰਲੇ ਪ੍ਰਾਨੀ, ਇਨਸਾਨ, ਮਨੁੱਖ ਸਿੱਖ ਨੇ, ਬੜੇ ਵਿਰਲੇ ਮੁਸਲਮਾਨ ਨੇ, ਬੜੇ ਹੀ ਵਿਰਲੇ ਹਿੰਦੂ ਭਾਈ ਨੇ, ਜਿਹੜੇ ਕੁਝ ਨਵਾਂ ਕਰਨਾ ਜਾਂ ਨਵਾਂ ਸਿੱਖਣਾ ਚਾਹੁੰਦੇ ਨੇ। ਪਰ ਇੱਕ ਜਗ੍ਹਾ ਤੇ ਕਬੀਰ ਸਾਹਿਬ ਜੀ ਦਾ ਬਚਨ ਹੁੰਦਾ ਹੈ ਕਿ ਕਬੀਰ ਏਕ ਘੜੀ ਤੂੰ ਆਧੀ ਘੜੀ, ਆਧੀ ਉਤੂ ਆਧ, ਭਗਤਨ ਸੇਤੇ ਗੋਸ਼ਟੈ, ਜੋ ਕੀਨੋ ਸੋ ਲਾਭ। ਤੇ ਆਪਾਂ ਸੁਣ ਲਿਆ ਕਿ ਕਬੀਰ ਸਾਹਿਬ ਜੀ ਦਾ ਬਚਨ ਹਿੰਦੂਆਂ ਨੇ ਸੁਣ ਲਿਆ, ਸਿੱਖਾਂ ਨੇ ਸੁਣਿਆ ਤੇ ਮੁਸਲਮਾਨ ਵੀ ਭਾਈ ਸਮਝਦੇ ਨੇ ਇਸ ਗੱਲ। ਤੇ ਅਸੀਂ ਸੋਚਿਆ ਕਿ ਕਬੀਰ ਸਾਹਿਬ ਨੇ ਅੱਧੀ ਘੜੀ ਦਾ ਨਾਂ ਲਿਆ ਤੇ ਅਸੀਂ ਤੇ ਪੰਜੇ ਬਾਣੀਆਂ ਦਾ ਨਿਤਨੇਮ ਕਰਦੇ ਹਾਂ, ਗੁਰਦੁਆਰਾ ਸਾਹਿਬ ਚਲੇ ਜਾਂਦੇ ਹਾਂ। ਹਿੰਦੂ ਭਾਈ ਕਹਿਣ ਕਿ ਅਸੀਂ ਮੰਦਰ ਦੇ ਵਿੱਚ ਜਾਂਦੇ ਹਾਂ, ਰਾਮ ਰਾਮ ਕਰਦੇ ਹਾਂ। ਤੇ ਇਸਲਾਮ ਧਰਮ ਵਾਲੇ ਕਹਿਣ ਕਿ ਅਸੀਂ ਮਸਜਿਦ ਦੇ ਵਿੱਚ ਚਲੇ ਜਾਂਦੇ ਹਾਂ, ਨਮਾਜ਼ ਪੜ੍ਹਦੇ ਹਾਂ, ਅਸੀਂ ਕੁਰਾਨ ਸ਼ਰੀਫ ਫੇਰਦੇ ਹਾਂ, ਹਦੀਸ ਨੂੰ ਪੜ੍ਹਦੇ ਹਾਂ। ਸਿੱਖ ਸੋਚੀਏ ਕਿ ਅਸੀਂ ਇਤਿਹਾਸ ਜਾਣਦੇ ਹਾਂ ਬਹੁਤ, ਇਤਿਹਾਸ ਦੇ ਬਾਰੇ ਸਾਨੂੰ ਗਿਆਨ ਬਹੁਤ ਹੈ, ਸਾਨੂੰ ਤੇ ਸਮਝ ਹੀ ਬਹੁਤ ਹੈ, ਸਾਡੇ ਵਰਗਾ ਤਾਂ ਕੋਈ ਸਿਆਣਾ ਹੀ ਨਹੀਂ।
ਅਕਲ ਹੀ ਨਹੀਂ। ਤੇ ਹਿੰਦੂ ਭਾਈ ਕਹਿਣ ਕਿ ਸਾਡੇ ਜੋ ਵੇਦ ਬ੍ਰਹਮਾ ਨੇ ਉਚਾਰਨ ਕੀਤੇ ਨੇ, ਅਸੀਂ ਤੇ ਸਿਮਰਤੀਆਂ ਪੜ੍ਹੀਆਂ ਨੇ, ਵੇਦ ਪੜ੍ਹੇ ਨੇ, ਰਾਮਾਇਣ ਪੜ੍ਹੀ ਹੈ, ਪੰਡਤ ਜੀ ਨੇ ਸਾਨੂੰ ਬਹੁਤ ਕੁਝ ਦੱਸਿਆ ਹੈ। ਪਰ ਕਬੀਰ ਸਾਹਿਬ ਦਾ ਵਚਨ ਹੈ, ਕਬੀਰ ਏਕ ਘੜੀ ਤੋ ਆਧੀ ਘੜੀ, ਆਧੀ ਉਤੂ ਆਧ, ਭਗਤਨ ਸੇਤੇ ਗੋਸ਼ਟੇ ਜੋ ਕੀਨੋ ਸੋ ਲਾਭ। ਅਸੀਂ 2 ਘੰਟੇ ਬੈਠ ਲਿਆ, ਸਿਮਰਨ ਕੀਤਾ, ਗੁਰਬਾਣੀ ਪੜ੍ਹੀ। ਇਸਲਾਮ ਧਰਮ ਵਾਲਿਆਂ ਨੇ ਨਿਵਾਜ਼ ਗੁਜ਼ਾਰ ਲਈ, ਤਰਾਬੀ ਪੜ੍ਹ ਲਈ, ਮਸਜਿਦ ਵਿੱਚ ਚਲੇ ਗਏ। ਹਿੰਦੂ ਭਾਈ ਰਾਮ ਰਾਮ ਪ੍ਰਭਾਤ ਫੇਰੀ ਦੇ ਵਿੱਚ ਚਲੇ ਗਏ, ਪ੍ਰਭਾਤ ਫੇਰੀ ਜੋ ਰਾਮ ਰਾਮ ਕੀਆ। ਪਰ ਇੱਕ ਘੜੀ ਤੋਂ ਆਧੀ ਘੜੀ, ਜਿਹੜਾ ਸਾਡਾ ਮਾਈਂਡ ਹੈ ਨਾ, ਬ੍ਰੇਨ, ਜਿਹੜਾ ਸਾਡਾ ਮਨ ਹੈ, 12 ਮਿੰਟਾਂ ਦੀ ਅੱਧੀ ਘੜੀ ਹੁੰਦੀ ਹੈ ਤੇ 25 ਮਿੰਟਾਂ ਦੀ ਇੱਕ ਘੜੀ। ਸਾਡਾ ਸਰੀਰ, ਦੇਹ ਜਿਹੜੀ ਹੈ, ਕੇਵਲ ਇੱਕ ਥਾਂ ਤੇ ਬੈਠ ਸਕਦੀ ਹੈ। ਸੰਗਤ ਜੀਓ, ਅਸੀਂ ਵਿਚਾਰ ਕੇ ਦੇਖੀਏ ਕਿ ਇੱਕ ਘੜੀ, ਇੱਕ ਸੈਕਿੰਡ ਦਿਖਾਵੇ ਵਾਸਤੇ ਭਾਵੇਂ ਅਸੀਂ ਦਿਨ ਰਾਤ ਗੁਰਦੁਆਰੇ ਸਾਹਿਬ ਜਾ ਰਹੇ ਹਾਂ, ਨਿਤਨੇਮ ਕਰ ਰਹੇ ਹਾਂ, ਬਾਣੀ ਪੜ੍ਹ ਰਹੇ ਹਾਂ, ਅਸੀਂ ਸਮਝ ਰਹੇ ਹਾਂ, ਗੁਰਬਾਣੀ ਨੂੰ ਵਿਚਾਰ ਰਹੇ ਹਾਂ। ਮੁਸਲਮਾਨ ਭਾਈ ਮਸਜਿਦ ਦੇ ਵਿੱਚ ਜਾ ਰਹੇ ਨੇ, ਪੰਜੇ ਵਕਤ ਦੀਆਂ ਨਮਾਜ਼ਾਂ ਪੜ੍ਹ ਰਹੇ ਨੇ। ਹਿੰਦੂ ਭਾਈ ਰਾਮ ਰਾਮ ਕਰਦੇ ਨੇ, ਪ੍ਰਭਾਤ ਫੇਰੀਆਂ ਕੱਢਦੇ ਨੇ। ਪਰ ਕਬੀਰ ਸਾਹਿਬ ਨੂੰ ਸਾਨੂੰ ਗਹਿਰੇ ਤਲ ਤੇ ਸਮਝਣਾ ਪਵੇਗਾ। ਇੱਕ ਘੜੀ ਤੋਂ ਆਧੀ ਘੜੀ ਸਾਡਾ ਮਨ ਜਿਹੜਾ ਹੈ ਨਾ, ਮਾਈਂਡ, ਸਾਡੀ ਸੋਚ ਸਕੂਨ ਦੇ ਵਿੱਚ, ਟਿਕਾਵ ਦੇ ਵਿੱਚ, ਪੋਜ਼ਿਟਿਵਿਟੀ, ਚੜ੍ਹਦੀ ਕਲਾ। ਜੇਕਰ ਹਿੰਦੂ ਹੈ ਤੇ ਉਹ ਰਾਮ ਜੋ ਸ੍ਰੀ ਰਾਮਚੰਦਰ ਜੀ ਤ੍ਰੇਤੇ ਯੁੱਗ ਦੇ, ਜਿਨ੍ਹਾਂ ਨੇ 14 ਸਾਲ ਦਾ ਬਨਵਾਸ ਕੱਟ ਕੇ ਵੀ ਪਰਮੇਸ਼ਰ ਦੀ ਭਗਤੀ ਕੀਤੀ, ਸਕੂਨ ਦੇ ਵਿੱਚ ਸਨ। ਲక్ష్ਮਣ ਜੀ ਸਕੂਨ ਦੇ ਵਿੱਚ ਸਨ, ਹਨੂਮਾਨ ਜੀ ਸਕੂਨ ਦੇ ਵਿੱਚ ਸਨ। ਜੋ ਇਸਲਾਮ ਧਰਮ ਵਾਲਿਆਂ ਦਾ ਮੁਹੰਮਦ ਸ਼ਾਹ, ਜਿਸ ਨੇ ਇਹਨਾਂ ਨੂੰ, ਇਸਲਾਮ ਧਰਮ ਵਾਲਿਆਂ ਨੂੰ ਕੁਰਾਨ ਸ਼ਰੀਫ, ਉਸ ਪਰਮਾਤਮਾ ਦੀ ਇਬਾਦਤ ਦੇ ਨਾਲ ਜੋੜਿਆ। ਤੇ ਜੋ ਅਸੀਂ ਸਿੱਖ ਸਮਾਜ ਹਾਂ, ਸਾਡੇ ਵਿੱਚ ਗੁਰੂ ਨਾਨਕ ਸਾਹਿਬ ਜੀ ਜੋ ਇੱਕ ਓੰਕਾਰ ਸਤਨਾਮ, ਜਿਸ ਨੇ ਇੱਕ ਓੰਕਾਰ ਦਾ ਨਾਰਾ ਲਾਇਆ। ਪਰਮਾਤਮਾ ਇੱਕ ਹੈ, ਸਤਨਾਮ ਸਦਾ ਸਤ ਹੈ।
ਤੇ ਸਾਧ ਸੰਗਤ ਜੀ, ਸਾਡਾ ਮਨ ਜਿਹੜਾ ਹੈ ਕਿਤੇ ਟਿਕਿਆ? ਸੱਚ ਕਹਿ ਰਿਹਾ, ਜੇ ਸਾਡਾ ਮਨ ਨਾ ਅੱਧੀ ਘੜੀ, ਇੱਕ ਘੜੀ, 10 ਮਿੰਟ ਇੱਕੇ ਜਗ੍ਹਾ ਤੇ ਟਿਕ ਜਾਵੇ ਨਾ, ਸਾਡੇ ਵਿਚਾਰ, ਸਾਡੇ ਫੋਰਸ, ਖਿਆਲਾਤ, ਮਨ, ਤੇ ਸਾਧ ਸੰਗਤ ਜੀ ਬਹੁਤ ਸਕੂਨ ਸਾਡੀ ਆਤਮਾ ਨੂੰ ਮਿਲੇਗਾ। ਸਾਡੇ ਵਿੱਚ ਚੜ੍ਹਦੀ ਕਲਾ ਹੋਵੇ, ਸਾਡੇ ਵਿੱਚ ਜੁਰਤ ਹੋਵੇ, ਸਾਡੇ ਵਿੱਚ ਪੋਜ਼ਿਟਿਵਿਟੀ ਹੋਵੇ। ਤੇ ਸੰਗਤ ਜੀਓ, ਪੋਜ਼ਿਟਿਵਿਟੀ ਜਿਹੜੀ ਹੈ ਉਹ ਤਾਂ ਹੀ ਹੁੰਦੀ ਹੈ ਕਿ ਸਾਡੇ ਮਨ ਨੂੰ ਟਿਕਾਵ। ਤਨ ਨੂੰ ਤੇ ਅਸੀਂ ਬਿਠਾ ਲੈਨੇ, ਤਨ ਨੂੰ ਤੇ ਅਸੀਂ 2 ਘੰਟੇ 1.5 ਘੰਟਾ ਵੀ ਅਸੀਂ ਬਾਣੀ ਪੜ੍ਹ ਸਕਦੇ ਹਾਂ, ਬੈਠ ਜਾਂਦੇ ਹਾਂ, ਰੋਲ ਲਾ ਲੈਂਦੇ ਨੇ। ਮਾਫ ਕਰਨਾ ਸੰਗਤ ਜੀਓ, ਜਿਹੜੇ ਭਾਈ ਜਾਂ ਗ੍ਰੰਥੀ ਜਾਂ ਪਾਠੀ ਨੇ, ਕਈ ਕਈ 4-4 ਘੰਟੇ ਬੈਠੇ ਰਹਿੰਦੇ ਨੇ। ਤੇ ਸੰਗਤ ਜੀਓ, ਮਨ ਜਿਹੜਾ ਹੈ ਨਾ ਸਾਡਾ ਇੱਕ ਜਗ੍ਹਾ ਤੇ ਬੈਠੇ ਨਾ, ਕਿਤੇ ਕਿਤੇ ਇਕੱਲੇ ਬੈਠ ਕੇ ਅਸੀਂ ਸੋਚੀਏ ਪਰਮਾਤਮਾ ਪ੍ਰਤੀ, ਜੋ ਸਾਨੂੰ ਵਾਹਿਗੁਰੂ, ਉਸ ਪਰਮੇਸ਼ਰ, ਉਸ ਰਾਮ ਨੇ, ਉਸ ਅੱਲਾਹ ਤਾਲਾ ਨੇ, ਪਰਮੇਸ਼ਰ ਨੇ ਸਾਡੇ ਵਿੱਚ ਇੰਨੀ ਜੁਰਤ, ਇੰਨੀ ਹਿੰਮਤ, ਇੰਨੀ ਪੋਜ਼ਿਟਿਵਿਟੀ ਭਰੀ ਹੈ। ਜੇਕਰ ਅਸੀਂ ਸਹੀ ਤਰੀਕੇ ਦੇ ਨਾਲ, ਸਹੀ ਢੰਗ ਦੇ ਨਾਲ ਸਾਨੂੰ ਵਰਤੋਂ ਆ ਜਾਏ ਨਾ, ਤੇ ਗੁਰੂ ਪਾਤਸ਼ਾਹ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਿਆਰ ਦੇ ਨਾਲ ਅਸੀਂ, ਸਾਡਾ ਮਨ ਜਿਹੜਾ ਪਿਆਰ ਨਹੀਂ ਕਰਦਾ, ਰਸਨਾ ਤੇ ਪਿਆਰ ਕਰਦੀ। ਕਬੀਰ ਸਾਹਿਬ ਦਾ ਬਚਨ ਇੱਕ ਹੋਰ ਹੈ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਬਿਸਰਾਮ। ਤੇ ਇਹ ਕਬੀਰ ਸਾਹਿਬ ਕਹਿੰਦੇ ਨੇ ਕਿ ਰਸਨਾ ਦੇ ਉੱਪਰ ਰਾਮ, ਤੇ ਅਸੀਂ ਤੇ ਬਥੇਰਾ ਵਾਹਿਗੁਰੂ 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 ਕਰਦੇ। ਇਸਲਾਮ ਧਰਮ ਵਾਲੇ ਤੇ ਮੁਸਲਮਾਨ ਬਥੇਰਾ ਅੱਲਾ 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 ਰਸਨਾ ਦੇ ਨਾਲ ਕਰਦੇ ਨੇ। ਹਿੰਦੂ ਭਾਈ ਤਾਂ ਬਥੇਰਾ ਰਾਮ ਰਾਮ ਕਰਦੇ ਨੇ। ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਚੰਗੀ ਗੱਲ ਹੈ, ਜੇਕਰ ਸਾਡੇ ਅੰਦਰ ਫੀਲਿੰਗ ਬਣੇ ਤੇ ਫਿਰ ਤੇ ਰਾਮ ਕਹਿਣ ਦੇ ਵਿੱਚ ਵੀ ਬੜਾ ਆਨੰਦ। ਇੱਕ ਵਾਰੀ ਵੀ ਰਾਮ ਕਵੀਏ ਤੇ ਮੈਸੇਜ ਜਾਵੇਗਾ, ਸਾਡੇ ਮਨ ਨੂੰ ਸਕੂਨ ਮਿਲੇਗਾ। ਤੇ ਇਹ ਨਹੀਂ ਕਿ ਸੰਗਤ ਜੀਓ ਸਾਡਾ ਧਿਆਨ ਤੇ ਕਿਤੇ ਹੋਰ ਹੈ, ਧਿਆਨ ਅਸੀਂ ਹੋਰ ਕਿਸੇ ਨੂੰ ਦੇ ਰੱਖਿਆ ਤੇ ਰਸਨਾ ਦੇ ਨਾਲ ਵਾਹਿਗੁਰੂ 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 ਕਰਦੇ ਪਏ, ਕੇਵਲ ਰਸਨਾ ਬੋਲ ਰਹੀ, ਮਨ ਦੇ ਵਿੱਚ ਫੀਲਿੰਗ ਨਹੀਂ, ਤੇ ਰਾਮ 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 ਰਾਮ। ਤੇ ਹਿੰਦੂ ਭਾਈ, ਹਿੰਦੂ ਵੀਰ, ਜੇਕਰ ਉਹ ਵੇਦਾਂ ਨੂੰ ਪੜ੍ਹਦਾ ਹੋਵੇ, ਰਾਮਾਇਣ ਨੂੰ, ਗੀਤਾ ਨੂੰ ਵਿਚਾਰਦਾ ਹੋਵੇ, ਜੋ ਕ੍ਰਿਸ਼ਨ ਭਗਵਾਨ ਨੇ ਦੁਆਪਰ ਯੁੱਗ ਦੇ ਉਚਾਰਨ ਕੀਤੀ, ਜਿਸ ਦੇ ਗੀਤਾ ਦੇ ਅਰਥ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਕੀਤੇ। ਤੇ ਕੈਸੀ ਪੋਜ਼ਿਟਿਵਿਟੀ ਉਸ ਰਾਜੇ ਨੂੰ ਮਿਲੀ ਜੋ ਆਪਣੇ ਜੀਵਨ ਦੇ ਵਿੱਚ ਉਸਨੇ ਅਰਥ ਸੁਣੇ ਹੀ ਨਹੀਂ ਸਨ। ਮੇਰਾ ਕਹਿਣ ਤੋਂ ਭਾਵ ਹੈ, 2025 ਗਿਆ, 2026 ਆਇਆ, ਤੇ ਇਹਦੇ ਵਿੱਚ ਅਸੀਂ ਆਪਣੀ ਲਾਈਫ, ਜੀਵਨ, ਜ਼ਿੰਦਗੀ ਦੇ ਬਾਰੇ ਬਹੁਤ ਕੁਝ ਸੋਚਣਾ ਹੈ। ਵੀਰਾਂ ਨੇ, ਨੌਜਵਾਨਾਂ ਨੇ, ਮਾਤਾਵਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ, ਸਾਰਿਆਂ ਨੇ ਆਪਾਂ ਸੋਚਣਾ ਹੈ ਕਿ ਸਾਨੂੰ ਇਹ ਜੀਵਨ ਮਿਲਿਆ ਹੈ ਨਾ। ਇੱਕ ਹੋਰ ਬਚਨ ਹੁੰਦਾ ਕਬੀਰ ਸਾਹਿਬ ਦਾ, ਕਬੀਰ ਮਾਣਸ ਜਨਮ ਦੁਰਲੰਭ ਹੈ, ਹੋਏ ਨਾ ਬਾਰੇ ਬਾਰ। ਇਹ ਮਨੁੱਖਾ ਜੀਵਨ ਜਿਸ ਤਰ੍ਹਾਂ ਆਪਾਂ ਜਿਸ ਪਾਸੇ ਜਰਾ ਸੋਚ ਕੇ ਦੇਖੀਏ, ਜਿਸ ਪਾਸੇ ਇਸ ਨੂੰ ਬਤੀਤ ਕਰ ਰਹੇ ਹਾਂ, ਆਪਣੀ ਐਨਰਜੀ ਖਤਮ ਕਰ ਰਹੇ ਹਾਂ, ਜਿਸ ਨੂੰ ਧਿਆਨ ਦਿੱਤਾ ਹੋਇਆ ਹੈ, ਮੇਰੇ ਕਹਿਣ ਦੇ ਨਾਲ ਨਹੀਂ, ਨੌਜਵਾਨ ਵੀਰ ਜੋ ਹਿੰਦੂ ਭਾਈ ਜਾਂ ਇਸਲਾਮ ਧਰਮ ਵਾਲੇ ਮੁਸਲਮਾਨ, ਸੋਚ ਕੇ ਦੇਖੀਏ ਕਿ ਅਸੀਂ ਇਹ ਕਰੈਕਟਰ ਸਾਡਾ ਜਿਹੜਾ ਹੈ, ਕਿਰਦਾਰ ਠੀਕ ਹੈ? ਜੋ ਅਸੀਂ ਕਿਰਦਾਰ ਕਰ ਰਹੇ ਹਾਂ, ਇਹ ਸਾਡਾ ਠੀਕ ਹੈ? ਨਹੀਂ। ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ। ਇਹ ਨਹੀਂ ਕਿ ਚੜ੍ਹਦੀ ਕਲਾ ਹੁੰਦੀ ਤਾਂ ਹੈ। ਬਾਬਾ ਫਰੀਦ ਸਾਹਿਬ ਇਸਲਾਮ ਧਰਮ ਦੇ ਵਿੱਚ ਸਨ, ਪਰ ਉਹਨਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਦਰਜ। ਭੀਖਨ ਸ਼ਾਹ ਮੁਸਲਮਾਨ ਸਨ, ਉਹਨਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਜੋ ਸੈਣ ਜੀ, ਸਧਨਾ ਜੀ ਅਤੇ ਹੋਰ ਰਵਿਦਾਸ ਜੀ, ਜਿਸ ਦੀ ਆਪ ਜੀ ਬਚਨ ਸੁਣ ਰਹੇ ਹੋ, ਕਬੀਰ ਭਗਤ, ਪਾਵਲੀ ਕੋਹਲੀ ਜਾਤ ਦੇ ਸਨ, ਜਿਨ੍ਹਾਂ ਦਾ ਨਾਮ, ਉਹਨਾਂ ਦੇ ਅੰਦਰ ਪੋਜ਼ਿਟਿਵਿਟੀ ਭਰੀ ਹੋਈ ਸੀ, ਚੜ੍ਹਦੀ ਕਲਾ ਸੀ। ਉਹਨਾਂ ਨੇ ਆਪਣੇ ਅੰਦਰੋਂ ਜੁਰਤ ਨਹੀਂ ਮਰਨ ਦਿੱਤੀ, ਹਿੰਮਤ ਨਹੀਂ ਮਰਨ ਦਿੱਤੀ, ਬੜਕ ਨਹੀਂ ਮਰਨ ਦਿੱਤੀ। ਉਹਨਾਂ ਨੇ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ, ਅੱਲਾਹ ਤਾਲਾ ਦੀ ਬੰਦਗੀ ਕਰਕੇ, ਭੀਖਨ ਸ਼ਾਹ, ਫਰੀਦ ਸਾਹਿਬ, ਕਬੀਰ ਜੀ ਨੇ ਰਾਮ ਰਾਮ ਜਪ ਕੇ, ਸੈਣ ਜੀ ਨੇ ਆਪਣੀ ਡਿਊਟੀ ਨਿਭਾਉਂਦਿਆਂ ਹੋਇਆਂ, ਕਾਰ ਵਿਹਾਰ ਕਰਦਿਆਂ ਹੋਇਆਂ ਵੀ ਉਸ ਪਰਮੇਸ਼ਰ ਦੇ ਚਰਨਾਂ ਦੇ ਨਾਲ ਇੱਕ ਮਿੱਕ ਜੁੜੇ ਰਹਿੰਦੇ ਸਨ, ਜਿਸ ਨੂੰ ਕਬੀਰ ਸਾਹਿਬ ਨੇ ਕਿਹਾ, "ਏਕ ਘੜੀ ਤੂੰ ਆਧੀ ਘੜੀ।"
ਅਸੀਂ ਆਪਣੇ ਮਨ ਤੇ ਬਹੁਤ ਕੰਮ ਕਰਨ ਦੀ ਸਾਨੂੰ ਲੋੜ ਹੈ। ਸਾਡੇ ਵਿੱਚ ਪੋਜ਼ਿਟਿਵਿਟੀ ਤਾਂ ਭਰੀ ਜਾਵੇਗੀ ਜਦੋਂ ਸਾਡਾ ਮਨ ਜਿਹੜਾ ਹੈ ਨਾ ਸ਼ਾਂਤ ਹੋਵੇਗਾ, ਰਿਲੈਕਸ ਹੋਵੇ, ਡਿਵੈਲਪ ਹੋਵਾਂਗੇ, ਅਡੋਲ ਹੋਵਾਂਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਜੀ ਦੇ ਪਾਤਸ਼ਾਹ, ਸਤਿਗੁਰੂ ਜੀ ਦੀ ਬਾਣੀ, ਗੁਰੂ ਦੇ ਉਪਦੇਸ਼, ਗੁਰੂ ਦੇ ਬਚਨ ਇੱਕ ਇੱਕ ਕਿਸੇ ਭਾਵ ਸੋਨਾ ਚਾਂਦੀ ਹੀਰੇ ਜਵਾਹਰ ਲਾਲਾਂ ਦੇ ਨਾਲ ਨਹੀਂ ਪ੍ਰਾਪਤ ਹੋ ਸਕਦੇ। ਸੋ ਸੰਗਤ ਜੀਓ, 2025 ਗਿਆ ਹੈ, 2026 ਚੜਿਆ ਹੈ। ਇਸ ਦੇ ਵਿੱਚ ਆਪਾਂ ਨਵਾਂ ਕਰਨਾ ਸਿੱਖ ਲਈਏ, ਨਿਊਨਤਾ ਲਿਆਈਏ ਆਪਣੇ ਅੰਦਰ, ਨਿਰਮਤਾ ਵੀ ਲਿਆਈਏ ਤੇ ਸਦਾ ਵਾਸਤੇ ਆਪਾਂ ਆਪਣੇ ਅੰਦਰ ਪੋਜ਼ਿਟਿਵਿਟੀ ਭਰੀਏ। ਸਾਡੇ ਵਿਚਾਰ ਚੰਗੇ ਹੋਣ, ਸਾਡੇ ਖਿਆਲਾਤ ਚੰਗੇ ਹੋਣ, ਸਾਡੇ ਫੋਰਸ ਚੰਗੇ ਹੋਣ, ਸਾਡਾ ਜੋ ਬ੍ਰੇਨ ਸਹੀ ਤਰੀਕੇ ਦੇ ਨਾਲ ਕੰਮ ਕਰਦਾ ਹੋਵੇ, ਅਸੀਂ ਸਹੀ ਢੰਗ ਦੇ ਨਾਲ ਸਾਇੰਟੀਫਿਕ ਤਰੀਕੇ ਦੇ ਨਾਲ ਐਨਰਜੀ ਆਪਣੀ ਸਹੀ ਤਰੀਕੇ ਦੇ ਨਾਲ ਵਰਤੋਂ ਕਰ ਰਹੇ ਹੋਈਏ ਤੇ ਸਾਡੇ ਅੰਦਰ ਚੜ੍ਹਦੀ ਕਲਾ ਹੈ, ਕੌਨਫੀਡੈਂਸ ਹੈ, ਸਾਡੀ ਸਦਾ ਵਾਸਤੇ ਉਸ ਬੜਕ ਜਿਹੜੀ ਹੈ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜੇ ਆ।